ਪਿੱਛੇ ਹਟ ਜਾ ਬਾਬਿਆ, ਤੈਨੂੰ ਦਿਖਦਾ ਨਹੀਂ ਸਾਹਿਬ ਦਾ ਕਾਫਲਾ ਆ ਰਿਹਾ ਹੈ? ਇਹ ਵਰਦੀ ਦਾ ਰੋਹਬ ਗਰੀਬਾਂ ਤੇ ਨਾ ਦਿਖਾ। ਅ, ਇਹ ਗੁਰੂ ਰਵਿਦਾਸ ਦੀ ਧਰਤੀ ਬੇਗਮਪੁਰਾ ਹੈ। ਜਿਸ ਸਾਹਿਬ ਦੀ ਤੂੰ ਗੱਲ ਕਰ ਰਿਹਾ ਹੈ, ਕਦੇ ਉਹ ਮੇਰੇ ਦਫ਼ਤਰ ਵਿੱਚ ਫਾਈਲਾਂ ਚੁੱਕ ਕੇ ਖੜਦਾ ਹੁੰਦਾ ਸੀ।
ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਤੇ Khuralgarh Sahib ਚਰਨ ਛੋਹ ਗੰਗਾ ਵਿਖੇ ਭਾਰੀ ਸੰਗਤਾਂ ਦਾ ਇਕੱਠ ਹੈ। ਇੱਕ ਪਾਸੇ ਸੰਗਤਾਂ ਦੇ ਵਿੱਚ ਸੋਹੰਗ ਦੇ ਜਾਪ ਅਤੇ ਧੰਨ ਗੁਰੂ ਰਵਿਦਾਸ ਜੀ ਮਹਾਰਾਜ ਦੇ ਉਸਤਤ ਗਾਇਨ ਹੋ ਰਹੇ ਹਨ, ਦੂਜੇ ਪਾਸੇ ਇੱਥੇ ਸੂਬੇ ਦੇ ਮੁੱਖ ਮੰਤਰੀ ਆਉਣ ਦੀਆਂ ਖਬਰਾਂ ਹਨ। ਪੁਲਿਸ ਫੋਰਸ ਪਹਿਲਾਂ ਹੀ ਇੱਥੇ ਪਹੁੰਚ ਕੇ ਰੱਸੀਆਂ ਦੇ ਨਾਲ ਇੱਕ ਅਲੱਗ ਰਸਤਾ ਬਣਾ ਚੁੱਕੀ ਹੈ ਤਾਂ ਕਿ ਮੁੱਖ ਮੰਤਰੀ ਸਾਹਿਬ ਨੂੰ ਮੱਥਾ ਟੇਕਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਮੁੱਖ ਮੰਤਰੀ ਦਾ ਕਾਫਲਾ ਮੀਨਾਰ ਏ ਬੇਗਮਪੁਰਾ ਦੇ ਕੋਲ ਪਹੁੰਚਿਆ। ਅਚਾਨਕ ਗੱਡੀਆਂ ਦੀ ਰਫ਼ਤਾਰ ਹੌਲੀ ਹੋ ਗਈ। ਅੱਗੇ ਕੁਝ ਰੌਲਾ ਪੈ ਰਿਹਾ ਹੈ। ਪੁਲਿਸ ਵਾਲੇ ਇੱਕ ਬਜ਼ੁਰਗ ਭਿਖਾਰੀ ਨੂੰ ਧੱਕੇ ਮਾਰ ਕੇ ਰਸਤੇ ਤੋਂ ਹਟਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਉਹ ਬਜ਼ੁਰਗ ਦੇਖਣ ਦੇ ਵਿੱਚ ਬਹੁਤ ਹੀ ਤਰਸਯੋਗ ਹਾਲਾਤ ਦੇ ਵਿੱਚ ਹੈ। ਸਿਰ ਤੇ ਮੈਲਾ ਪਰਨਾ, ਪੈਰਾਂ ਦੇ ਵਿੱਚ ਟੁੱਟੀਆਂ ਹੋਈਆਂ ਹਵਾਈ ਚੱਪਲਾਂ ਅਤੇ ਕੱਪੜੇ ਲੀਰਾਂ ਲੀਰਾਂ ਹੋਏ ਪਏ ਹਨ। ਉਸ ਦੇ ਹੱਥ ਦੇ ਵਿੱਚ ਇੱਕ ਕਟੋਰਾ ਹੈ, ਪਰ ਉਸ ਬਜ਼ੁਰਗ ਦੇ ਵਿੱਚ ਇੱਕ ਅਜੀਬ ਗੱਲ ਹੈ। ਜਦੋਂ ਇੱਕ ਹੌਲਦਾਰ ਨੇ ਉਸ ਨੂੰ ਡੰਡਾ ਮਾਰਨ ਲਈ ਹੱਥ ਚੁੱਕਿਆ ਤਾਂ ਉਸ ਬਜ਼ੁਰਗ ਨੇ ਡਰ ਕੇ ਹੱਥ ਜੋੜਨ ਦੀ ਬਜਾਏ ਉਸ ਹੌਲਦਾਰ ਦੀ ਅੱਖ ਦੇ ਵਿੱਚ ਅੱਖ ਪਾ ਕੇ ਅਜਿਹੀ ਘੂਰਨ ਵੱਟੀ ਕਿ ਹੌਲਦਾਰ ਦਾ ਹੱਥ ਹਵਾ ਦੇ ਵਿੱਚ ਹੀ ਰੁਕ ਗਿਆ। ਉਸ ਦੀ ਕਮਰ ਝੁਕੀ ਹੋਈ ਸੀ, ਪਰ ਧੌਣ ਦੇ ਵਿੱਚ ਅਜੇ ਵੀ ਆਕੜ ਮੌਜੂਦ ਸੀ। ਉਸ ਦੇ ਚਿਹਰੇ ਤੇ ਧੂੜ ਹੈ, ਪਰ ਅੱਖਾਂ ਦੇ ਵਿੱਚ ਇੱਕ ਪੁਰਾਣੀ ਚਮਕ, ਜਿਵੇਂ ਰਾਖ ਦੇ ਢੇਰ ਦੇ ਹੇਠਾਂ ਕੋਈ ਅੰਗਾਰਾ ਦੱਬਿਆ ਹੋਵੇ। ਮੁੱਖ ਮੰਤਰੀ ਗੱਡੀ ਦੇ ਅੰਦਰੋਂ ਇਹ ਸਾਰਾ ਕੁਝ ਦੇਖ ਰਹੇ ਹਨ। ਜਦੋਂ ਉਹਨਾਂ ਨੇ ਉਸ ਬਜ਼ੁਰਗ ਨੂੰ ਪੁਲਿਸ ਵਾਲੇ ਨਾਲ ਬਹਿਸ ਕਰਦੇ ਦੇਖਿਆ ਤਾਂ ਉਹਨਾਂ ਨੂੰ ਇੱਕ ਝਟਕਾ ਲੱਗਿਆ। ਉਹ ਬਜ਼ੁਰਗ ਜਿਸ ਅੰਦਾਜ਼ ਦੇ ਵਿੱਚ ਆਪਣੀ ਤਰਜਨੀ ਉਂਗਲੀ ਚੁੱਕ ਕੇ ਗੱਲ ਕਰ ਰਿਹਾ ਸੀ, ਉਹ ਅੰਦਾਜ਼ ਮੁੱਖ ਮੰਤਰੀ ਨੂੰ ਬਹੁਤ ਜਾਣਿਆ ਪਹਿਚਾਣਿਆ ਲੱਗਿਆ। ਇਹ ਉਂਗਲ, ਇਹ ਗੁੱਸਾ, ਇਹ ਤਾਂ ਸਿਰਫ ਇੱਕੋ ਇੱਕ ਇਨਸਾਨ ਦਾ ਹੋ ਸਕਦਾ ਹੈ। ਸੀਐਮ ਨੇ ਤੁਰੰਤ ਡਰਾਈਵਰ ਨੂੰ ਗੱਡੀ ਰੋਕਣ ਦਾ ਹੁਕਮ ਦਿੱਤਾ। ਰੋਕੋ, ਗੱਡੀ ਰੋਕੋ। ਸੁਰੱਖਿਆ ਅਮਲੇ ਦੇ ਵਿੱਚ ਭਾਜੜ ਪੈ ਗਈ। ਐਸਪੀ ਭੱਜ ਕੇ ਗੱਡੀ ਦੇ ਕੋਲ ਆਇਆ। ਸਰ, ਕੀ ਹੋਇਆ? ਕੋਈ ਖਤਰਾ ਹੈ? ਅਸੀਂ ਉਸ ਪਾਗਲ ਨੂੰ ਹਟਾ ਰਹੇ ਹਾਂ। ਪਰ ਮੁੱਖ ਮੰਤਰੀ ਨੇ ਦਰਵਾਜ਼ਾ ਖੋਲ੍ਹ ਦਿੱਤਾ ਅਤੇ ਸੁਰੱਖਿਆ ਘੇਰਾ ਤੋੜਦੇ ਹੋਏ ਸਿੱਧਾ ਉਸ ਭਿਖਾਰੀ ਵੱਲ ਵਧੇ। ਭੀੜ ਹੈਰਾਨ ਸੀ, ਪੁਲਿਸ ਵਾਲੇ ਸਹਿਮ ਗਏ। ਇੱਕ ਮੁੱਖ ਮੰਤਰੀ ਇੱਕ ਮੰਗਤੇ ਦੇ ਕੋਲ ਭਲਾ ਕਿਉਂ ਜਾ ਰਿਹਾ ਹੈ? ਜਿਵੇਂ ਜਿਵੇਂ ਮੁੱਖ ਮੰਤਰੀ ਨੇੜੇ ਗਏ, ਉਹਨਾਂ ਦਾ ਸ਼ੱਕ ਯਕੀਨ ਦੇ ਵਿੱਚ ਬਦਲ ਗਿਆ। ਇਹ ਬਜ਼ੁਰਗ ਦੇ ਸੱਜੇ ਹੱਥ ਤੇ ਇੱਕ ਟੈਟੂ ਸੀ, ਸਤਨਾਮ, ਅਤੇ ਉਸ ਦੀ ਠੋਡੀ ਤੇ ਇੱਕ ਪੁਰਾਣਾ ਕੱਟ ਦਾ ਨਿਸ਼ਾਨ ਸੀ। ਮੁੱਖ ਮੰਤਰੀ ਉਸ ਬਜ਼ੁਰਗ ਦੇ ਬਿਲਕੁਲ ਸਾਹਮਣੇ ਜਾ ਕੇ ਖੜੇ ਹੋ ਗਏ। ਬਜ਼ੁਰਗ ਨੇ ਆਪਣੀਆਂ ਨਜ਼ਰਾਂ ਝੁਕਾ ਲਈਆਂ ਅਤੇ ਆਪਣਾ ਚਿਹਰਾ ਲੁਕਾਉਣ ਦੀ ਕੋਸ਼ਿਸ਼ ਕੀਤੀ। ਉਹ ਮੁੜ ਕੇ ਭੱਜਣ ਹੀ ਲੱਗਾ ਸੀ ਕਿ ਮੁੱਖ ਮੰਤਰੀ ਨੇ ਉਸ ਦਾ ਗੁੱਟ ਫੜ ਲਿਆ। ਉਹ ਹੱਥ ਜੋ ਕਦੇ ਸਲਾਮੀ ਲੈਣ ਲਈ ਉੱਠਦਾ ਸੀ, ਅੱਜ ਕੰਬ ਰਿਹਾ ਸੀ। ਮੁੱਖ ਮੰਤਰੀ ਦੀ ਆਵਾਜ਼ ਭਰ ਗਈ। ਉਹਨਾਂ ਨੇ ਹੌਲੀ ਜਿਹੀ ਕਿਹਾ, ਡੀਐਸਪੀ ਸਾਹਿਬ, ਬਲਕਾਰ ਸਿੰਘ ਸਰ, ਕੀ ਇਹ ਤੁਸੀਂ ਹੋ? ਉਸ ਬਜ਼ੁਰਗ ਦਾ ਸਰੀਰ ਪੱਥਰ ਦੇ ਵਾਂਗ ਸੁੰਨ ਹੋ ਗਿਆ। ਉਸਨੇ ਕੋਈ ਜਵਾਬ ਨਹੀਂ ਦਿੱਤਾ। ਬਸ ਉਸ ਦੀਆਂ ਅੱਖਾਂ ਦੇ ਵਿੱਚ ਮੋਟੇ-ਮੋਟੇ ਹੰਝੂ ਡਿੱਗ ਕੇ ਖੁਰਾਲਗੜ੍ਹ ਦੀ ਮਿੱਟੀ ਦੇ ਵਿੱਚ ਸਮਾਉਣ ਲੱਗੇ। ਮੁੱਖ ਮੰਤਰੀ ਨੇ ਉਸ ਨੂੰ ਸਿੱਧਾ ਕੀਤਾ ਅਤੇ ਜੱਫੀ ਪਾ ਲਈ। ਇਹ ਉਹ ਇਨਸਾਨ ਸੀ ਜਿਸ ਦੇ ਨਾਲ ਮੁੱਖ ਮੰਤਰੀ ਨੇ ਕਦੇ ਕੰਮ ਕੀਤਾ ਸੀ। ਇਹ ਉਹ ਸਿੰਘਮ ਡੀਐਸਪੀ ਸੀ ਜਿਸ ਦੀਆਂ ਇਮਾਨਦਾਰੀ ਦੀਆਂ ਮਿਸਾਲਾਂ ਦਿੱਤੀਆਂ ਜਾਂਦੀਆਂ ਸਨ, ਜਿਸ ਨੇ ਕਦੇ ਰਿਸ਼ਵਤ ਦੇ ਕਰੋੜਾਂ ਰੁਪਏ ਠੁਕਰਾ ਦਿੱਤੇ ਸਨ। ਅੱਜ ਉਹ ਇੱਥੇ ਇੱਕ ਭਿਖਾਰੀ ਬਣ ਕੇ। ਮੁੱਖ ਮੰਤਰੀ ਨੇ ਚੀਕ ਕੇ ਪੁਲਿਸ ਵਾਲਿਆਂ ਨੂੰ ਕਿਹਾ, ਸ਼ਰਮ ਕਰੋ, ਜਿਸ ਨੂੰ ਤੁਸੀਂ ਧੱਕੇ ਮਾਰ ਰਹੇ ਹੋ। ਇਹ ਪੰਜਾਬ ਪੁਲਿਸ ਦਾ ਉਹ ਹੀਰਾ ਹੈ ਜਿਸ ਦੀ ਵਰਦੀ ਨੂੰ ਦੇਖ ਕੇ ਮੁਲਜ਼ਮ ਥਰ-ਥਰ ਕੰਬਦੇ ਸੀ। ਇਹ ਮੇਰੇ ਨਾਲ ਰਹੇ ਹਨ। ਪਰ ਸਵਾਲ ਇਹ ਸੀ ਕਿ ਇੱਕ ਆਈਪੀਐਸ ਲੈਵਲ ਤੱਕ ਪ੍ਰਮੋਟ ਹੋਣ ਵਾਲਾ ਅਫਸਰ ਸੜਕਾਂ ਤੇ ਕਿਵੇਂ ਰੁਲ ਰਿਹਾ ਹੈ? ਕੀ ਇਹ ਨਸ਼ੇ ਦੀ ਮਾਰ ਹੈ ਜਾਂ ਕਿਸੇ ਆਪਣਿਆਂ ਦੀ ਸਜ਼ਾ? ਬਲਕਾਰ ਸਿੰਘ ਨੇ ਮੁੱਖ ਮੰਤਰੀ ਦੇ ਹੱਥੋਂ ਆਪਣਾ ਹੱਥ ਛੁਡਾਇਆ ਅਤੇ ਬੜੀ ਦਰਦਨਾਕ ਆਵਾਜ਼ ਦੇ ਵਿੱਚ ਕਿਹਾ, ਸੀਐਮ ਸਾਹਿਬ, ਬਲਕਾਰ ਸਿੰਘ ਮਰ ਚੁੱਕਿਆ ਹੈ। ਜਿਸ ਦਿਨ ਮੇਰੀ ਵਰਦੀ ਲਾਹੀ ਗਈ ਸੀ, ਉਸੇ ਦਿਨ ਉਹ ਮਰ ਗਿਆ ਸੀ। ਇਹ ਜੋ ਖੜਾ ਹੈ, ਇਹ ਤਾਂ ਸਿਰਫ ਇੱਕ ਜਿਉਂਦੀ ਲਾਸ਼ ਹੈ ਜੋ ਇਨਸਾਫ ਦੀ ਉਡੀਕ ਦੇ ਵਿੱਚ ਭਟਕ ਰਹੀ ਹੈ। ਮੈਨੂੰ ਜਾਣ ਦਿਓ, ਮੇਰੀ ਬਦਕਿਸਮਤੀ ਦਾ ਪਰਛਾਵਾਂ ਤੁਹਾਡੀ ਕੁਰਸੀ ਤੇ ਪੈ ਜਾਵੇਗਾ। ਮੁੱਖ ਮੰਤਰੀ ਨੇ ਕਿਹਾ, ਨਹੀਂ, ਅੱਜ ਤੁਸੀਂ ਕਿਤੇ ਨਹੀਂ ਜਾਓਗੇ। ਅੱਜ ਖੁਰਾਲਗੜ੍ਹ ਸਾਹਿਬ ਦੀ ਸਹੁੰ, ਜਦੋਂ ਤੱਕ ਮੈਂ ਇਹ ਪਤਾ ਨਹੀਂ ਲਗਾ ਲੈਂਦਾ ਕਿ ਤੁਹਾਡੇ ਨਾਲ ਇਹ ਕੀ ਭਾਣਾ ਵਾਪਰਿਆ ਹੈ, ਮੈਂ ਚੈਨ ਦੇ ਨਾਲ ਬੈਠਾਂਗਾ ਨਹੀਂ। ਮੇਰੀ ਗੱਡੀ ਦੇ ਵਿੱਚ ਬੈਠੋ। ਇੱਕ ਪਾਸੇ ਵੀਆਈਪੀ ਗੱਡੀ ਦਾ ਦਰਵਾਜ਼ਾ ਖੁੱਲ੍ਹਿਆ ਅਤੇ ਦੂਜੇ ਪਾਸੇ ਵੀਹ ਸਾਲ ਪੁਰਾਣਾ ਉਹ ਰਾਜ਼ ਖੁੱਲ੍ਹਣ ਜਾ ਰਿਹਾ ਸੀ ਜਿਸ ਨੇ ਇੱਕ ਇਮਾਨਦਾਰ ਪੁਲਿਸ ਅਫਸਰ ਦੀ ਜ਼ਿੰਦਗੀ ਨੂੰ ਨਰਕ ਬਣਾ ਦਿੱਤਾ। ਮੁੱਖ ਮੰਤਰੀ ਦੀ ਚਿੱਟੀ ਲੈਂਡ ਕਰੂਜ਼ਰ ਗੱਡੀ ਦਾ ਦਰਵਾਜ਼ਾ ਬੰਦ ਹੋਇਆ ਅਤੇ ਬਾਹਰ ਦਾ ਸ਼ੋਰ ਸ਼ਰਾਬਾ ਇੱਕਦਮ ਖਤਮ ਹੋ ਗਿਆ। ਅੰਦਰ ਸਿਰਫ ਹੀਟਰ ਦੀ ਆਵਾਜ਼ ਅਤੇ ਦੋ ਸਾਹਾਂ ਦੇ ਘੁੱਟਣ ਸੀ। ਇੱਕ ਪਾਸੇ ਪੰਜਾਬ ਦਾ ਰਾਜਾ ਬੈਠਾ ਸੀ ਜਿਸ ਦੇ ਇੱਕ ਇਸ਼ਾਰੇ ਤੇ ਪੂਰਾ ਪ੍ਰਸ਼ਾਸਨ ਹਿੱਲ ਜਾਂਦਾ ਹੈ। ਦੂਜੇ ਪਾਸੇ ਉਹ ਇਨਸਾਨ ਬੈਠਾ ਹੈ ਜਿਸ ਨੇ ਕਦੇ ਇਸ ਰਾਜੇ ਨੂੰ ਗੁੰਡਿਆਂ ਤੋਂ ਬਚਾਉਣ ਲਈ ਆਪਣੀ ਛਾਤੀ ਤੇ ਗੋਲੀ ਖਾਧੀ ਸੀ। ਅੱਜ ਉਸ ਦੀ ਛਾਤੀ ਤੇ ਗੋਲੀ ਦੇ ਨਿਸ਼ਾਨ ਹਨ, ਪਰ ਵਰਦੀ ਨਹੀਂ ਹੈ। ਉਸ ਦੇ ਜਿਸਮ ਤੇ ਮੈਲੇ ਚੀਥੜੇ ਹਨ ਜਿਨ੍ਹਾਂ ਵਿੱਚੋਂ ਗਰੀਬੀ ਅਤੇ ਬੇਬਸੀ ਦੀ ਬਦਬੂ ਆ ਰਹੀ ਹੈ। ਮੁੱਖ ਮੰਤਰੀ ਨੇ ਆਪਣੀ ਪਾਣੀ ਦੀ ਬੋਤਲ ਖੋਲ੍ਹੀ ਅਤੇ ਬਲਕਾਰ ਸਿੰਘ ਵੱਲ ਵਧਾਈ। ਪਾਣੀ ਪੀਓ ਸਰ, ਸ਼ਾਂਤ ਹੋ ਜਾਓ। ਬਲਕਾਰ ਸਿੰਘ ਦੇ ਹੱਥ ਕੰਬ ਰਹੇ ਸਨ। ਉਸਨੇ ਬੋਤਲ ਫੜੀ, ਪਰ ਪਾਣੀ ਪੀਣ ਦੀ ਬਜਾਏ ਉਸਨੇ ਆਪਣਾ ਚਿਹਰਾ ਲੁਕਾ ਲਿਆ ਅਤੇ ਫੁੱਟ-ਫੁੱਟ ਕੇ ਰੋ ਪਿਆ। ਇੱਕ ਸ਼ੇਰ ਦੇ ਵਰਗਾ ਅਫਸਰ ਜਿਸ ਦੀ ਦਹਾੜ ਦੇ ਨਾਲ ਮੁਜਰਮ ਕੰਬਦੇ ਸਨ, ਅੱਜ ਬੱਚਿਆਂ ਦੇ ਵਾਂਗ ਰੋ ਰਿਹਾ ਸੀ। ਮੈਨੂੰ ਇੱਥੋਂ ਜਾਣ ਦਿਓ ਸਾਹਿਬ, ਮੈਨੂੰ ਜਾਣ ਦਿਓ। ਮੈਂ ਤੁਹਾਡੀ ਦਇਆ ਦਾ ਪਾਤਰ ਨਹੀਂ ਬਣਨਾ ਚਾਹੁੰਦਾ। ਮੈਂ ਆਪਣੀ ਕਿਸਮਤ ਹਾਰ ਚੁੱਕਿਆ ਹਾਂ। ਮੁੱਖ ਮੰਤਰੀ ਨੇ ਉਸ ਦਾ ਹੱਥ ਘੁੱਟ ਕੇ ਫੜ ਲਿਆ। ਨਹੀਂ ਸਰ, ਅੱਜ ਤੁਸੀਂ ਕਿਤੇ ਨਹੀਂ ਜਾਓਗੇ। ਤੁਹਾਨੂੰ ਯਾਦ ਹੈ ਉਹ ਸਾਲ ਜਦੋਂ ਮੈਂ ਅਜੇ ਮੁੱਖ ਮੰਤਰੀ ਨਹੀਂ ਸੀ ਅਤੇ ਕੁਝ ਸਿਆਸੀ ਗੁੰਡੇ ਮੈਨੂੰ ਮਾਰਨ ਆਏ ਸੀ, ਤੁਸੀਂ ਇਕੱਲੇ ਸਿਰਫ ਇੱਕ ਡੰਡਾ ਲੈ ਕੇ ਉਹਨਾਂ ਪੰਜਾਹ ਬੰਦਿਆਂ ਦੇ ਸਾਹਮਣੇ ਖੜੇ ਹੋ ਗਏ ਸੀ। ਤੁਸੀਂ ਕਿਹਾ ਸੀ, ਜਦੋਂ ਤੱਕ ਬਲਕਾਰ ਸਿੰਘ ਦੀ ਵਰਦੀ ਤੇ ਇਹ ਸਟਾਰ ਲੱਗੇ ਨੇ, ਕਿਸੇ ਬੇਗੁਨਾਹ ਦਾ ਵਾਲ ਵਿੰਗਾ ਨਹੀਂ ਹੋ ਸਕਦਾ। ਅੱਜ ਮੈਂ ਉਸੇ ਕਰਜ਼ੇ ਦਾ ਹਿਸਾਬ ਮੰਗ ਰਿਹਾ ਹਾਂ। ਦੱਸੋ ਮੈਨੂੰ, ਉਹ ਸਟਾਰ ਕਿੱਥੇ ਗਏ? ਇਹ ਹਾਲਾਤ ਕਿਵੇਂ ਹੋਏ? ਬਲਕਾਰ ਸਿੰਘ ਨੇ ਹੰਝੂ ਪੂੰਝੇ। ਉਸਨੇ ਖਿੜਕੀ ਤੋਂ ਬਾਹਰ ਖੁਰਾਲਗੜ੍ਹ ਦੀਆਂ ਪਹਾੜੀਆਂ ਵੱਲ ਦੇਖਿਆ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਡਰਾਉਣਾ ਅਤੀਤ ਘੁੰਮ ਰਿਹਾ ਸੀ। ਉਸਨੇ ਭਰੀ ਹੋਈ ਆਵਾਜ਼ ਦੇ ਵਿੱਚ ਬੋਲਣਾ ਸ਼ੁਰੂ ਕੀਤਾ, ਸਾਹਿਬ, ਦੁਸ਼ਮਣਾਂ ਦੀਆਂ ਗੋਲੀਆਂ ਨੇ ਮੈਨੂੰ ਕਦੇ ਨਹੀਂ ਮਾਰਿਆ, ਮੈਨੂੰ ਤਾਂ ਆਪਣਿਆਂ ਨੇ ਮਾਰਿਆ ਹੈ। ਉਹ ਸੱਪ ਜਿਨ੍ਹਾਂ ਨੂੰ ਮੈਂ ਦੁੱਧ ਪਿਆ ਕੇ ਪਾਲਿਆ, ਉਹਨਾਂ ਨੇ ਹੀ ਮੈਨੂੰ ਡੰਗ ਮਾਰਿਆ। ਗੱਡੀ ਚੱਲ ਰਹੀ ਸੀ, ਪਰ ਗੱਲ ਦਸ ਸਾਲ ਪਿੱਛੇ ਚਲੀ ਗਈ। ਬਲਕਾਰ ਸਿੰਘ ਉਸ ਸਮੇਂ ਡੀਐਸਪੀ ਸਨ। ਉਹਨਾਂ ਦੇ ਸ਼ਹਿਰ ਦੇ ਵਿੱਚ ਨਕਲੀ ਸ਼ਰਾਬ ਅਤੇ ਚਿੱਟੇ ਦਾ ਕਾਰੋਬਾਰ ਜ਼ੋਰਾਂ ਤੇ ਸੀ। ਬਲਕਾਰ ਸਿੰਘ ਨੇ ਸਹੁੰ ਖਾਧੀ ਕਿ ਉਹ ਇਸ ਨੈਟਵਰਕ ਨੂੰ ਤੋੜ ਕੇ ਰਹਿਣਗੇ। ਉਹਨਾਂ ਦੇ ਨਾਲ ਇੱਕ ਨੌਜਵਾਨ ਸਬ ਇੰਸਪੈਕਟਰ ਸੀ, ਜਗਤਾਰ ਸਿੰਘ। ਬਲਕਾਰ ਸਿੰਘ ਜਗਤਾਰ ਨੂੰ ਆਪਣੇ ਪੁੱਤਰਾਂ ਵਾਂਗ ਮੰਨਦੇ ਸਨ। ਜਗਤਾਰ ਯਤੀਮ ਸੀ। ਬਲਕਾਰ ਸਿੰਘ ਨੇ ਉਸ ਦੀ ਪੜ੍ਹਾਈ ਦਾ ਖਰਚਾ ਚੁੱਕਿਆ ਅਤੇ ਉਸ ਨੂੰ ਭਰਤੀ ਕਰਵਾਇਆ। ਬਲਕਾਰ ਸਿੰਘ ਦੀ ਆਪਣੀ ਕੋਈ ਔਲਾਦ ਨਹੀਂ ਸੀ, ਇਸ ਲਈ ਜਗਤਾਰ ਹੀ ਉਹਨਾਂ ਲਈ ਸਭ ਕੁਝ ਸੀ। ਉਸ ਕਾਲੀ ਰਾਤ ਮੈਨੂੰ ਪੱਕੀ ਖਬਰ ਮਿਲੀ ਸੀ ਕਿ ਸ਼ਹਿਰ ਦੇ ਬਾਹਰ-ਬਾਹਰ ਇੱਕ ਪੁਰਾਣੀ ਫੈਕਟਰੀ ਦੇ ਵਿੱਚ ਡਰੱਗ ਦੀ ਬਹੁਤ ਵੱਡੀ ਖੇਪ ਆ ਰਹੀ ਹੈ। ਉਸ ਦੇ ਪਿੱਛੇ ਇੱਕ ਬਹੁਤ ਵੱਡੇ ਮੰਤਰੀ ਦਾ ਹੱਥ ਸੀ। ਮੈਂ ਕਿਸੇ ਨੂੰ ਨਹੀਂ ਦੱਸਿਆ, ਸਿਰਫ ਜਗਤਾਰ ਨੂੰ ਨਾਲ ਲਿਆ। ਮੈਂ ਉਸ ਨੂੰ ਕਿਹਾ, ਪੁੱਤਰਾ, ਅੱਜ ਇਮਤਿਹਾਨ ਦੀ ਘੜੀ ਹੈ, ਅੱਜ ਅਸੀਂ ਪੰਜਾਬ ਨੂੰ ਬਚਾਉਣਾ ਹੈ। ਜਗਤਾਰ ਨੇ ਮੇਰੇ ਪੈਰ ਛੂਹੇ ਅਤੇ ਕਿਹਾ, ਸਰ, ਤੁਹਾਡੇ ਹੁੰਦੇ ਕੋਈ ਡਰਨ ਦੀ ਲੋੜ ਨਹੀਂ ਹੈ। ਮੁੱਖ ਮੰਤਰੀ ਸੁੰਨ ਹੋ ਕੇ ਸੁਣ ਰਹੇ ਸਨ। ਬਲਕਾਰ ਸਿੰਘ ਨੇ ਅੱਗੇ ਦੱਸਿਆ, ਅਸੀਂ ਉੱਥੇ ਪਹੁੰਚੇ, ਛਾਪਾ ਵੀ ਮਾਰਿਆ, ਕਰੋੜਾਂ ਦਾ ਸਮਾਨ ਫੜਿਆ। ਮੈਂ ਬੜਾ ਖੁਸ਼ ਸੀ। ਮੈਂ ਸਬੂਤ ਇਕੱਠੇ ਕਰ ਰਿਹਾ ਸੀ। ਮੈਂ ਜਗਤਾਰ ਨੂੰ ਕਿਹਾ, ਜਗਤਾਰ, ਗੱਡੀ ਕੱਢ, ਅੱਜ ਵੱਡੇ ਵੱਡੇ ਚਿਹਰੇ ਬੇਨਕਾਬ ਹੋਣਗੇ। ਮੈਂ ਪਿੱਠ ਘੁਮਾ ਕੇ ਖੜਾ ਸੀ ਕਿ ਅਚਾਨਕ ਠਾਹ! ਬਲਕਾਰ ਸਿੰਘ ਨੇ ਆਪਣੀ ਕਮੀਜ਼ ਚੁੱਕ ਕੇ ਪਿੱਠ ਦਾ ਇੱਕ ਵੱਡਾ ਜ਼ਖਮ ਦਿਖਾਇਆ। ਗੋਲੀ ਮੇਰੀ ਪਿੱਠ ਦੇ ਵਿੱਚ ਵੱਜੀ ਸੀ। ਦੁਸ਼ਮਣ ਸਾਹਮਣੇ ਖੜੇ ਸਨ, ਪਰ ਗੋਲੀ ਤਾਂ ਪਿੱਛੋਂ ਆਈ ਸੀ। ਜਦੋਂ ਮੈਂ ਮੁੜ ਕੇ ਦੇਖਿਆ ਨਾ, ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਪਿੱਛੇ ਕੋਈ ਗੁੰਡਾ ਨਹੀਂ ਸੀ, ਪਿੱਛੇ ਮੇਰਾ ਹੀ ਪੁੱਤਰ ਜਗਤਾਰ ਖੜਾ ਸੀ। ਉਸ ਦੇ ਹੱਥ ਦੇ ਵਿੱਚ ਮੇਰੀ ਹੀ ਸਰਕਾਰੀ ਪਿਸਤੌਲ ਸੀ ਅਤੇ ਉਸ ਦੇ ਚਿਹਰੇ ਤੇ ਇੱਕ ਸ਼ੈਤਾਨੀ ਮੁਸਕਰਾਹਟ। ਮੁੱਖ ਮੰਤਰੀ ਦੇ ਮੂੰਹੋਂ ਬੇਵਸ ਹੋ ਕੇ ਨਿਕਲਿਆ ਕਿ ਜਗਤਾਰ, ਜਿਸ ਨੂੰ ਤੁਸੀਂ ਪਾਲਿਆ ਸੀ। ਬਲਕਾਰ ਸਿੰਘ ਨੇ ਰੋਂਦਿਆਂ ਕਿਹਾ, ਹਾਂ ਸਾਹਿਬ, ਉਸਨੇ ਮੈਨੂੰ ਕਿਹਾ, ਸੌਰੀ ਸਰ, ਪਰ ਮੰਤਰੀ ਜੀ ਨੇ ਮੈਨੂੰ ਐਸਪੀ ਬਣਾਉਣ ਦਾ ਵਾਅਦਾ ਕੀਤਾ ਹੈ ਅਤੇ ਪੂਰੇ ਪੰਜ ਕਰੋੜ ਰੁਪਏ ਨਕਦ। ਤੁਹਾਡੀ ਇਮਾਨਦਾਰੀ ਮੇਰੀ ਤਰੱਕੀ ਦੇ ਰਾਹ ਦੇ ਵਿੱਚ ਕੰਧ ਬਣ ਰਹੀ ਹੈ। ਅੱਜ ਤੋਂ ਤੁਸੀਂ ਡੀਐਸਪੀ ਨਹੀਂ, ਇੱਕ ਸਮਗਲਰ ਹੋਵੋਗੇ। ਉਸਨੇ ਮੈਨੂੰ ਗੋਲੀ ਮਾਰ ਕੇ ਅਧਮਰਿਆ ਕੀਤਾ। ਫਿਰ ਉਸਨੇ ਸਾਰਾ ਡਰੱਗਜ਼ ਮੇਰੀ ਗੱਡੀ ਦੇ ਵਿੱਚ ਰੱਖ ਦਿੱਤਾ। ਉਸਨੇ ਪੁਲਿਸ ਨੂੰ ਫੋਨ ਕੀਤਾ ਕਿ ਡੀਐਸਪੀ ਬਲਕਾਰ ਸਿੰਘ ਹੀ ਰੈਕਟ ਦਾ ਸਰਗਨਾ ਹੈ ਅਤੇ ਉਹ ਪੈਸੇ ਲੈ ਕੇ ਭੱਜ ਰਿਹਾ ਹੈ। ਮੇਰੇ ਆਪਣੇ ਵਿਭਾਗ ਨੇ ਮੈਨੂੰ ਹੱਥਕੜੀਆਂ ਲਗਾਈਆਂ, ਅਖਬਾਰਾਂ ਦੇ ਵਿੱਚ ਖਬਰਾਂ ਛਪੀਆਂ, ਖਾਕੀ ਵਰਦੀ ਤੇ ਦਾਗ, ਡੀਐਸਪੀ ਨਿਕਲਿਆ ਡਰੱਗ ਮਾਫੀਆ ਦਾ ਕਿੰਗ ਪਿੰਨ।
ਮੇਰੀ ਪਤਨੀ, ਉਹ ਇਹ ਸਦਮਾ ਬਰਦਾਸ਼ਤ ਨਹੀਂ ਕਰ ਸਕੇ। ਲੋਕਾਂ ਨੇ ਉਸ ਨੂੰ ਤਾਨੇ ਮਿਹਣੇ ਮਾਰੇ, ਉਸ ਦੇ ਘਰ ਪੱਥਰ ਮਾਰੇ, ਉਹ ਦਿਲ ਦੇ ਦੌਰੇ ਨਾਲ ਮਰ ਗਈ। ਮੈਂ ਜੇਲ੍ਹ ਦੇ ਵਿੱਚ ਸੜਦਾ ਰਿਹਾ, ਆਪਣੀ ਬੇਗੁਨਾਹੀ ਦੀ ਭੀਖ ਮੰਗਦਾ, ਪਰ ਮੇਰੀ ਸੁਣਨ ਵਾਲਾ ਕੋਈ ਨਹੀਂ ਸੀ। ਦਸ ਸਾਲ ਸਾਹਿਬ, ਦਸ ਸਾਲ ਮੈਂ ਨਰਕ ਕੱਟਿਆ ਹੈ। ਗੱਡੀ ਦੇ ਵਿੱਚ ਸੰਨਾਟਾ ਛਾ ਗਿਆ। ਮੁੱਖ ਮੰਤਰੀ ਦੀਆਂ ਅੱਖਾਂ ਲਾਲ ਹੋ ਗਈਆਂ। ਬਲਕਾਰ ਸਿੰਘ ਨੇ ਕੰਬਦੇ ਹੱਥਾਂ ਨਾਲ ਮੁੱਖ ਮੰਤਰੀ ਦਾ ਗੋਡਾ ਫੜਿਆ। ਅਤੇ ਪਤਾ ਹੈ ਅੱਜ ਉਹ ਜਗਤਾਰ ਕਿੱਥੇ ਹੈ? ਉਹ ਗੱਦਾਰ ਜਗਤਾਰ ਸਿੰਘ ਅੱਜ ਇਸੇ ਜ਼ਿਲ੍ਹੇ ਦਾ, ਹਾਂਜੀ, ਐਸੇ ਜ਼ਿਲ੍ਹੇ ਦਾ ਐਸਐਸਪੀ ਲੱਗਿਆ ਹੈ। ਉਹ ਹੁਣੇ ਬਾਹਰ ਤੁਹਾਨੂੰ ਸਲੂਟ ਮਾਰ ਕੇ ਹਟਿਆ ਹੈ। ਉਹੀ ਵਰਦੀ ਜੋ ਮੇਰੇ ਖੂਨ ਨਾਲ ਰੰਗੀ ਹੈ, ਉਹ ਅੱਜ ਉਸ ਦੇ ਸਰੀਰ ਤੇ ਚਮਕ ਰਹੀ ਹੈ। ਇਹ ਸੁਣ ਕੇ ਮੁੱਖ ਮੰਤਰੀ ਦੇ ਸਬਰ ਦਾ ਬੰਨ ਟੁੱਟ ਗਿਆ। ਜਗਤਾਰ ਸਿੰਘ, ਮੌਜੂਦਾ ਐਸਐਸਪੀ, ਉਹ ਅਫਸਰ ਜਿਸ ਦੀ ਕਾਰਗੁਜ਼ਾਰੀ ਦੀਆਂ ਫਾਈਲਾਂ ਅੱਜ ਸਵੇਰੇ ਹੀ ਮੁੱਖ ਮੰਤਰੀ ਨੇ ਸਾਈਨ ਕੀਤੀਆਂ ਸਨ, ਇੱਕ ਕਾਤਲ ਇੰਨੇ ਉੱਚੇ ਅਹੁਦੇ ਤੇ। ਮੁੱਖ ਮੰਤਰੀ ਨੇ ਗੁੱਸੇ ਦੇ ਵਿੱਚ ਡਰਾਈਵਰ ਨੂੰ ਹੁਕਮ ਦਿੱਤਾ, ਗੱਡੀ ਮੋੜੋ, ਪ੍ਰੋਗਰਾਮ ਕੈਂਸਲ, ਅਸੀਂ ਹੁਣੇ ਰੈਸਟ ਹਾਊਸ ਜਾਵਾਂਗੇ ਅਤੇ ਉਸ ਐਸਐਸਪੀ ਜਗਤਾਰ ਸਿੰਘ ਨੂੰ ਕਹੋ ਕਿ ਮੇਰੇ ਸਾਹਮਣੇ ਹੁਣੇ ਪੇਸ਼ ਹੋਵੇ, ਅੱਜ ਹਿਸਾਬ ਕਿਤਾਬ ਹੋਵੇਗਾ ਅਤੇ ਉਹ ਵੀ ਆਮੋ ਸਾਹਮਣੇ। ਪਰ ਬਲਕਾਰ ਸਿੰਘ ਨੇ ਡਰਦੇ ਹੋਏ ਕਿਹਾ, ਨਹੀਂ ਸਾਹਿਬ, ਉਹ ਬੜਾ ਚਲਾਕ ਹੈ, ਉਸ ਦੇ ਕੋਲ ਪਾਵਰ ਹੈ, ਸਬੂਤ ਮਿਟਾਉਣ ਦੀ ਤਾਕਤ ਹੈ। ਜੇ ਉਸ ਨੂੰ ਪਤਾ ਲੱਗ ਗਿਆ ਕਿ ਮੈਂ ਤੁਹਾਡੇ ਨਾਲ ਹਾਂ ਤਾਂ ਉਹ ਮੈਨੂੰ ਖਤਮ ਕਰ ਦੇਵੇਗਾ। ਮੇਰੇ ਕੋਲ ਉਸ ਦੇ ਖਿਲਾਫ ਇੱਕ ਸਬੂਤ ਸੀ, ਪਰ ਉਹ ਕੀ ਸਬੂਤ? ਮੁੱਖ ਮੰਤਰੀ ਨੇ ਪੁੱਛਿਆ। ਬਲਕਾਰ ਸਿੰਘ ਨੇ ਆਪਣੀ ਫਟੀ ਹੋਈ ਜੇਬ ਦੇ ਵਿੱਚ ਹੱਥ ਪਾਇਆ। ਉਸ ਰਾਤ ਜਦੋਂ ਮੈਂ ਡਿੱਗਿਆ ਸੀ, ਮੇਰੀ ਵਰਦੀ ਦੇ ਕਾਲਰ ਦੇ ਵਿੱਚ ਇੱਕ ਛੋਟਾ ਜਿਹਾ ਜਾਸੂਸੀ ਕੈਮਰਾ ਲੱਗਿਆ ਸੀ ਜੋ ਮੈਂ ਆਪਰੇਸ਼ਨ ਲਈ ਲਗਾਇਆ ਸੀ। ਉਹ ਸਾਰੀ ਘਟਨਾ ਉਸ ਵਿੱਚ ਰਿਕਾਰਡ ਹੋ ਗਈ। ਜੇਲ੍ਹ ਜਾਣ ਤੋਂ ਪਹਿਲਾਂ ਮੈਂ ਉਸ ਦੀ ਚਿੱਪ ਇੱਕ ਬਹੁਤ ਹੀ ਖੁਫੀਆ ਜਗ੍ਹਾ ਤੇ ਲੁਕਾ ਦਿੱਤੀ ਸੀ। ਕਿੱਥੇ ਹੈ ਉਹ ਚਿੱਪ? ਮੁੱਖ ਮੰਤਰੀ ਦੀਆਂ ਅੱਖਾਂ ਦੇ ਵਿੱਚ ਉਮੀਦ ਜਾਗੀ। ਬਲਕਾਰ ਸਿੰਘ ਨੇ ਖੁਰਾਲਗੜ੍ਹ ਸਾਹਿਬ ਦੀ ਮੁੱਖ ਇਮਾਰਤ ਵੱਲ ਇਸ਼ਾਰਾ ਕੀਤਾ। ਉਹ ਚਿੱਪ ਮੈਂ ਗੁਰੂ ਰਵਿਦਾਸ ਜੀ ਦੇ ਅਸਥਾਨ ਦੇ ਪਿੱਛੇ ਇੱਕ ਪੁਰਾਣੇ ਬੋਹੜ ਦੇ ਦਰਖਤ ਦੀ ਖੁੱਡ ਦੇ ਵਿੱਚ ਲੁਕਾ ਦਿੱਤੀ ਸੀ। ਮੈਨੂੰ ਨਹੀਂ ਪਤਾ ਕਿ ਉਹ ਦਸ ਸਾਲਾਂ ਬਾਅਦ ਉੱਥੇ ਹੋਵੇਗੀ ਜਾਂ ਨਹੀਂ, ਪਰ ਜੇ ਉਹ ਮਿਲ ਗਏ ਤਾਂ ਜਗਤਾਰ ਦੀ ਮੌਤ ਹੈ, ਕਿਉਂਕਿ ਜੇਕਰ ਤੁਸੀਂ ਸਸਪੈਂਡ ਕਰ ਵੀ ਦਿੱਤਾ, ਕਿਉਂਕਿ ਇੰਨੇ ਵੱਡੇ ਪੁਲਿਸ ਰੈਂਕ ਜਿਹੜੀ ਹੈ ਉਹ ਕੋਰਟ ਦੇ ਵਿੱਚੋਂ ਆਰਡਰ ਲੈ ਆਵੇਗੀ ਅਤੇ ਇਸ ਤਰ੍ਹਾਂ ਹੀ ਆਪਣੀ ਕਾਰਗੁਜ਼ਾਰੀ ਕਰਦੀ ਰਹੇਗੀ, ਜਾਂ ਫਿਰ ਆਪਾਂ ਨੂੰ ਵੀ ਦਿੱਕਤ ਆਵੇਗੀ। ਮੁੱਖ ਮੰਤਰੀ ਦੀ ਗੱਡੀ ਹੁਣ ਰੈਸਟ ਹਾਊਸ ਵੱਲ ਨਹੀਂ, ਸਗੋਂ ਉਸ ਪੁਰਾਣੇ ਬੋਹੜ ਵੱਲ ਮੁੜ ਰਹੀ ਸੀ। ਮੁੱਖ ਮੰਤਰੀ ਦੀਆਂ ਗੱਡੀਆਂ ਦਾ ਕਾਫਲਾ ਮੁੱਖ ਪੰਡਾਲ ਵੱਲ ਜਾਣ ਦੀ ਬਜਾਏ ਖੁਰਾਲਗੜ੍ਹ ਦੇ ਜੰਗਲੀ ਰਸਤੇ ਵੱਲ ਮੁੜ ਗਿਆ। ਸੁਰੱਖਿਆ ਕਰਮਚਾਰੀ ਬੜੇ ਹੈਰਾਨ ਸਨ, ਪਰ ਮੁੱਖ ਮੰਤਰੀ ਦਾ ਹੁਕਮ ਸੀ, ਕੋਈ ਸਵਾਲ ਨਹੀਂ, ਬਸ ਗੱਡੀ ਚਲਾਓ। ਗੱਡੀ ਇੱਕ ਪੁਰਾਣੇ ਸੁੱਕੇ ਹੋਏ ਇਲਾਕੇ ਦੇ ਵਿੱਚ ਰੁਕੀ, ਜਿੱਥੋਂ ਸ਼੍ਰੀ ਖੁਰਾਲਗੜ੍ਹ ਸਾਹਿਬ ਦੀ ਪੁਰਾਣੀ ਇਮਾਰਤ ਦੇ ਖੰਡਰ ਅਤੇ ਇੱਕ ਵਿਸ਼ਾਲ ਬੋਹੜ ਦਾ ਦਰਖਤ ਖੜਾ ਸੀ। ਇਹ ਜਗ੍ਹਾ ਆਮ ਸੰਗਤ ਤੋਂ ਥੋੜੀ ਦੂਰ ਸੀ।
ਇੱਥੇ ਸਿਰਫ ਚੁੱਪ ਅਤੇ ਇਤਿਹਾਸ ਵਸਦਾ ਸੀ। ਬਲਕਾਰ ਸਿੰਘ ਗੱਡੀ ਵਿੱਚੋਂ ਉਤਰਿਆ। ਉਸ ਦੇ ਪੈਰ ਕੰਬ ਰਹੇ ਸਨ। ਉਹ ਦਸ ਸਾਲਾਂ ਬਾਅਦ ਉਸ ਜਗ੍ਹਾ ਤੇ ਆਇਆ ਸੀ ਜਿੱਥੇ ਉਸਨੇ ਆਪਣੀ ਆਖਰੀ ਉਮੀਦ ਦਫਨ ਕੀਤੀ ਸੀ। ਹੌਲੀ-ਹੌਲੀ ਉਸ ਬੋਹੜ ਦੇ ਦਰਖਤ ਵੱਲ ਵਧਿਆ। ਉਸ ਦੀਆਂ ਨਜ਼ਰਾਂ ਦਰਖਤ ਦੇ ਤਣੇ ਤੇ ਬਣੀਆਂ ਖੋੜਾਂ ਨੂੰ ਲੱਭ ਰਹੀਆਂ ਸਨ। ਮੁੱਖ ਮੰਤਰੀ ਉਹਨਾਂ ਦੇ ਪਿੱਛੇ ਖੜੇ ਹਨ। ਉਹਨਾਂ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਹੈ। ਕੀ ਸਬੂਤ ਅਜੇ ਵੀ ਉੱਥੇ ਹੋਵੇਗਾ ਜਾਂ ਮੀਂਹ ਹਨੇਰੀ ਨੇ ਸਭ ਕੁਝ ਖਤਮ ਕਰ ਦਿੱਤਾ ਹੋਣਾ? ਬਲਕਾਰ ਸਿੰਘ ਨੇ ਕੰਬਦੇ ਹੋਏ ਹੱਥਾਂ ਨਾਲ ਦਰਖਤ ਦੇ ਇੱਕ ਪੁਰਾਣੇ ਖੋੜ ਵਿੱਚ ਹੱਥ ਪਾਇਆ। ਅੰਦਰ ਸਿਰਫ ਸੁੱਕੇ ਪੱਤੇ ਅਤੇ ਮਿੱਟੀ ਸੀ। ਉਸ ਦੇ ਚਿਹਰੇ ਦਾ ਰੰਗ ਉੱਡ ਗਿਆ। ਨਹੀਂ, ਇਹ ਨਹੀਂ ਹੋ ਸਕਦਾ। ਉਸਨੇ ਦੂਜੀ ਖੋੜ ਵਿੱਚ ਹੱਥ ਪਾਇਆ। ਉੱਥੇ ਵੀ ਕੁਝ ਨਹੀਂ ਸੀ। ਬਲਕਾਰ ਸਿੰਘ ਪਾਗਲਾਂ ਦੇ ਵਾਂਗ ਦਰਖਤ ਨੂੰ ਫਰੋਲਣ ਲੱਗਾ। ਉਸ ਦੀਆਂ ਉਂਗਲਾਂ ਛਿੱਲੀਆਂ ਗਈਆਂ, ਖੂਨ ਤੱਕ ਨਿਕਲ ਆਇਆ। ਹੇ ਗੁਰੂ ਰਵਿਦਾਸ ਜੀ ਮਹਾਰਾਜ, ਅੱਜ ਮੇਰੀ ਲਾਜ ਰੱਖ ਲੈ। ਜੇ ਅੱਜ ਉਹ ਸਬੂਤ ਨਾ ਮਿਲਿਆ ਤਾਂ ਸੱਚ ਹਮੇਸ਼ਾ ਲਈ ਮਰ ਜਾਵੇਗਾ। ਸੀਐਮ ਨੇ ਅੱਗੇ ਵਧ ਕੇ ਕਿਹਾ, ਸ਼ਾਂਤ ਹੋ ਜਾਓ ਸਰ, ਧਿਆਨ ਨਾਲ ਯਾਦ ਕਰੋ, ਕਿਤੇ ਭੁਲੇਖਾ ਤਾਂ ਨਹੀਂ ਲੱਗਾ? ਬਲਕਾਰ ਸਿੰਘ ਨੇ ਰੋਂਦਿਆਂ ਕਿਹਾ, ਨਹੀਂ ਸਾਹਿਬ, ਮੈਂ ਤਾਂ ਇੱਥੇ ਹੀ ਐਸੇ ਜੜ ਦੇ ਕੋਲ ਇੱਕ ਪਲਾਸਟਿਕ ਦੀ ਡੱਬੀ ਦੇ ਵਿੱਚ ਪਾ ਕੇ ਰੱਖੀ ਸੀ। ਉਧਰ ਵੀਆਈਪੀ ਪੰਡਾਲ ਦੇ ਵਿੱਚ ਐਸਐਸਪੀ ਜਗਤਾਰ ਸਿੰਘ ਬੇਚੈਨ ਸੀ। ਮੁੱਖ ਮੰਤਰੀ ਦਾ ਕਾਫਲਾ ਅਜੇ ਤੱਕ ਸਟੇਜ ਦੇ ਕੋਲ ਪਹੁੰਚਿਆ ਨਹੀਂ ਸੀ। ਉਸਨੇ ਵਾਇਰਲੈਸ ਤੇ ਚੀਕ ਕੇ ਪੁੱਛਿਆ, ਅਲਫਾ ਵਨ, ਸੀਐਮ ਸਾਹਿਬ ਦੀ ਲੋਕੇਸ਼ਨ ਕੀ ਹੈ? ਉਹ ਅਜੇ ਤੱਕ ਪਹੁੰਚੇ ਕਿਉਂ ਨਹੀਂ? ਉਧਰੋਂ ਜਵਾਬ ਆਇਆ, ਸਰ, ਸੀਐਮ ਸਾਹਿਬ ਨੇ ਰੂਟ ਬਦਲ ਲਿਆ ਹੈ। ਉਹ ਪੁਰਾਣੇ ਖੰਡਰਾਂ ਵਾਲੇ ਪਾਸੇ ਬੋਹੜ ਦੇ ਦਰਖਤ ਕੋਲ ਰੁਕੇ ਹਨ। ਉਹਨਾਂ ਨੇ ਆਪਣੀ ਗੱਡੀ ਦੇ ਵਿੱਚ ਇੱਕ ਬਜ਼ੁਰਗ ਭਿਖਾਰੀ ਨੂੰ ਬਿਠਾਇਆ ਹੈ। ਭਿਖਾਰੀ, ਇਹ ਸ਼ਬਦ ਸੁਣਦੇ ਹੀ ਜਗਤਾਰ ਦੇ ਕੰਨ ਖੜੇ ਹੋ ਗਏ। ਉਸ ਦੇ ਤੇਜ਼ ਦਿਮਾਗ ਦੇ ਵਿੱਚ ਖਤਰੇ ਦੀ ਘੰਟੀ ਵੱਜ ਗਈ। ਕਿਹੜਾ ਭਿਖਾਰੀ? ਕਿੱਥੇ ਹੈ ਉਹ? ਜਗਤਾਰ ਸਿੰਘ ਦਾ ਰੰਗ ਪੀਲਾ ਪੈ ਗਿਆ। ਉਸ ਨੂੰ ਯਾਦ ਆਇਆ ਕਿ ਦਸ ਸਾਲ ਪਹਿਲਾਂ ਬਲਕਾਰ ਸਿੰਘ ਨੇ ਜੇਲ੍ਹ ਜਾਣ ਵੇਲੇ ਕਿਹਾ ਸੀ, ਜਗਤਾਰ, ਮੇਰੀ ਵਰਦੀ ਲਾਹ ਸਕਦਾ ਹੈ, ਪਰ ਮੇਰਾ ਪਰਛਾਵਾਂ ਤੇਰਾ ਪਿੱਛਾ ਨਹੀਂ ਛੱਡੇਗਾ। ਜਗਤਾਰ ਨੇ ਤੁਰੰਤ ਸੀਸੀਟੀਵੀ ਕੰਟਰੋਲ ਰੂਮ ਵਿੱਚ ਜਾ ਕੇ ਹਾਈ ਰੈਜ਼ੋਲੂਸ਼ਨ ਕੈਮਰੇ ਜ਼ੂਮ ਕਰਵਾਏ। ਸਕਰੀਨ ਤੇ ਜੋ ਉਸਨੇ ਦੇਖਿਆ, ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮੁੱਖ ਮੰਤਰੀ ਦੇ ਨਾਲ ਖੜਾ ਉਹ ਫਟੇਹਾਲ ਇਨਸਾਨ ਕੋਈ ਹੋਰ ਨਹੀਂ, ਬਲਕਿ ਉਸੇ ਦਾ ਪੁਰਾਣਾ ਬੌਸ ਬਲਕਾਰ ਸਿੰਘ ਸੀ ਅਤੇ ਉਹ ਬੋਹੜ ਦੇ ਦਰਖਤ ਦੇ ਵਿੱਚ ਕੁਝ ਲੱਭ ਰਹੇ ਹਨ। ਜਗਤਾਰ ਦੇ ਮੱਥੇ ਤੇ ਪਸੀਨਾ ਆ ਗਿਆ। ਉਹ ਸਮਝ ਗਿਆ, ਉਹ ਸਬੂਤ, ਉਹ ਕੈਮਰਾ, ਬੁੱਢਾ ਉਹ ਲੱਭਣ ਗਿਆ ਹੈ। ਜਗਤਾਰ ਜਾਣਦਾ ਸੀ, ਜੇ ਉਹ ਚਿੱਪ ਮੁੱਖ ਮੰਤਰੀ ਦੇ ਹੱਥ ਲੱਗ ਗਈ ਤਾਂ ਉਸ ਦੀ ਵਰਦੀ, ਉਸ ਦੀ ਤਾਕਤ, ਉਸ ਦੀ ਜ਼ਿੰਦਗੀ, ਸਭ ਕੁਝ ਸਕਿੰਟਾਂ ਦੇ ਵਿੱਚ ਖਤਮ ਹੋ ਜਾਵੇਗਾ। ਉਸਨੇ ਆਪਣੀ ਸਪੈਸ਼ਲ ਟਾਸਕ ਫੋਰਸ ਦੇ ਚਾਰ ਭਰੋਸੇਮੰਦ ਗੁੰਡਿਆਂ, ਜੋ ਪੁਲਿਸ ਦੀ ਵਰਦੀ ਵਿੱਚ ਸਨ, ਉਸ ਨੂੰ ਇਸ਼ਾਰਾ ਕੀਤਾ, ਗੱਡੀ ਕੱਢੋ ਜਲਦੀ, ਸੀਐਮ ਸਾਹਿਬ ਦੀ ਜਾਨ ਨੂੰ ਖਤਰਾ ਹੈ। ਉਸ ਭਿਖਾਰੀ ਨੂੰ ਦੇਖਦੇ ਹੀ ਗੋਲੀ ਮਾਰ ਦਿਓ, ਇਹ ਮੇਰਾ ਹੁਕਮ ਹੈ। ਜਗਤਾਰ ਨੇ ਖਤਰਨਾਕ ਖੇਡ ਖੇਡੀ। ਉਸਨੇ ਬਲਕਾਰ ਸਿੰਘ ਨੂੰ ਅੱਤਵਾਦੀ ਜਾਂ ਹਮਲਾਵਰ ਸਾਬਤ ਕਰਕੇ ਐਨਕਾਊਂਟਰ ਕਰਨ ਦਾ ਪਲਾਨ ਬਣਾਇਆ। ਬਲਕਾਰ ਸਿੰਘ ਨਿਰਾਸ਼ ਹੋ ਕੇ ਜ਼ਮੀਨ ਤੇ ਬੈਠ ਗਿਆ ਸੀ। ਸਭ ਖਤਮ ਸਾਹਿਬ, ਕੁਝ ਨਹੀਂ ਮਿਲਿਆ। ਮੁੱਖ ਮੰਤਰੀ ਦੀ ਨਜ਼ਰ ਅਚਾਨਕ ਦਰਖਤ ਦੀ ਜੜ ਦੇ ਹੇਠਾਂ ਮਿੱਟੀ ਵਿੱਚ ਦੱਬੀ ਇੱਕ ਨੀਲੇ ਰੰਗ ਦੀ ਛੋਟੀ ਜਿਹੀ ਚੀਜ਼ ਤੇ ਪਈ। ਮੁੱਖ ਮੰਤਰੀ ਨੇ ਖੁਦ ਝੁੱਕ ਕੇ ਮਿੱਟੀ ਪੁੱਟੀ। ਉੱਥੇ ਇੱਕ ਛੋਟੀ ਜਿਹੀ ਦਵਾਈ ਦੀ ਸ਼ੀਸ਼ੀ ਸੀ, ਜਿਸ ਦਾ ਢੱਕਣ ਕੱਸ ਕੇ ਬੰਦ ਕੀਤਾ ਸੀ। ਮੁੱਖ ਮੰਤਰੀ ਨੇ ਸ਼ੀਸ਼ੀ ਚੁੱਕੀ। ਬਲਕਾਰ ਸਿੰਘ ਦੀਆਂ ਅੱਖਾਂ ਵਿੱਚ ਚਮਕ ਆ ਗਈ। ਇਹੀ ਹੈ, ਇਹੀ ਹਿਸਾਬ ਹੈ। ਮੁੱਖ ਮੰਤਰੀ ਨੇ ਸ਼ੀਸ਼ੀ ਦਾ ਢੱਕਣ ਖੋਲ੍ਹਿਆ। ਅੰਦਰ ਰੂੰ ਦੇ ਵਿਚਕਾਰ ਇੱਕ ਛੋਟਾ ਜਿਹਾ ਕਾਲਾ ਮੈਮਰੀ ਕਾਰਡ ਸੁਰੱਖਿਅਤ ਪਿਆ ਸੀ। ਦਸ ਸਾਲ ਮੀਂਹ, ਹਨੇਰੀ, ਧੁੱਪ, ਪਰ ਉਸ ਸ਼ੀਸ਼ੇ ਨੇ ਸੱਚ ਨੂੰ ਆਂਚ ਨਹੀਂ ਆਉਣ ਦਿੱਤੀ। ਮੁੱਖ ਮੰਤਰੀ ਨੇ ਆਪਣੀ ਗੱਡੀ ਵਿੱਚੋਂ ਆਪਣਾ ਲੈਪਟਾਪ ਕੱਢਿਆ ਅਤੇ ਕਾਰਡ ਰੀਡਰ ਲਗਾਇਆ। ਜਿਵੇਂ ਹੀ ਉਹਨਾਂ ਨੇ ਚਿੱਪ ਪਾਈ, ਸਾਇਰਨ ਦੀ ਆਵਾਜ਼ ਆਈ। ਦੂਰੋਂ ਪੁਲਿਸ ਦੀਆਂ ਗੱਡੀਆਂ ਦੇ ਸਾਇਰਨ ਸੁਣਾਈ ਦਿੱਤੇ, ਧੂੜ ਉੱਡਦੀ ਦਿਖਾਈ ਦਿੱਤੀ। ਜਗਤਾਰ ਸਿੰਘ ਆਪਣੀ ਫੋਰਸ ਨਾਲ ਤੂਫਾਨ ਵਾਂਗ ਉਧਰ ਆ ਰਿਹਾ ਸੀ। ਬਲਕਾਰ ਸਿੰਘ ਘਬਰਾ ਗਿਆ। ਸਾਹਿਬ, ਉਹ ਆ ਗਿਆ, ਉਹ ਮੈਨੂੰ ਮਾਰ ਦੇਵੇਗਾ, ਜਲਦੀ ਕਰੋ। ਮੁੱਖ ਮੰਤਰੀ ਨੇ ਲੈਪਟਾਪ ਦੀ ਸਕਰੀਨ ਵੱਲ ਦੇਖਿਆ। ਫੋਲਡਰ ਖੁੱਲ੍ਹ ਰਿਹਾ ਸੀ, ਲੋਡਿੰਗ ਆ ਰਹੀ ਸੀ। ਕੀ ਵੀਡੀਓ ਚੱਲੇਗੀ? ਕਿ ਜਗਤਾਰ ਦੇ ਪਹੁੰਚਣ ਤੋਂ ਪਹਿਲਾਂ ਮੁੱਖ ਮੰਤਰੀ ਸੱਚ ਦੇਖ ਲੈਣਗੇ ਜਾਂ ਫਿਰ ਜਗਤਾਰ ਦੀ ਗੋਲੀ ਪਹਿਲਾਂ ਚੱਲੇਗੀ? ਗੱਡੀਆਂ ਬਿਲਕੁਲ ਨੇੜੇ ਆ ਗਈਆਂ। ਜਗਤਾਰ ਸਿੰਘ ਨੇ ਚੱਲਦੀ ਜਿਪਸੀ ਵਿੱਚੋਂ ਆਪਣੀ ਰਿਵਾਲਵਰ ਕੱਢ ਲਈ। ਉਸ ਦਾ ਨਿਸ਼ਾਨਾ ਸਿੱਧਾ ਬਲਕਾਰ ਸਿੰਘ ਵੱਲ ਸੀ। ਖੁਰਾਲਗੜ੍ਹ ਦੇ ਉਸ ਸੁੰਨਸਾਨ ਜੰਗਲ ਦੇ ਵਿੱਚ ਮੌਤ ਦਸਤਕ ਦੇ ਚੁੱਕੀ ਸੀ। ਐਸਐਸਪੀ ਜਗਤਾਰ ਸਿੰਘ ਦੀ ਜਿਪਸੀ ਬਿਲਕੁਲ ਮੁੱਖ ਮੰਤਰੀ ਦੀ ਗੱਡੀ ਦੇ ਸਾਹਮਣੇ ਆ ਕੇ ਰੁਕੀ। ਜਗਤਾਰ ਸਿੰਘ ਨੇ ਗੱਡੀ ਵਿੱਚੋਂ ਛਾਲ ਮਾਰੀ। ਉਸ ਦੇ ਹੱਥ ਦੇ ਵਿੱਚ ਸਰਕਾਰੀ ਰਿਵਾਲਵਰ ਸੀ ਅਤੇ ਅੱਖਾਂ ਦੇ ਵਿੱਚ ਖੂਨ ਉਤਰਿਆ ਸੀ। ਉਸਨੇ ਦੇਖਿਆ ਵੀ ਬਲਕਾਰ ਸਿੰਘ ਮੁੱਖ ਮੰਤਰੀ ਦੇ ਪਿੱਛੇ ਖੜਾ ਹੈ। ਜਗਤਾਰ ਨੇ ਮੌਕਾ ਸੰਭਾਲਿਆ, ਆਪਣੀ ਫੋਰਸ ਨੂੰ ਚੀਕ ਕੇ ਹੁਕਮ ਦਿੱਤਾ, ਫਾਇਰ, ਗੋਲੀ ਮਾਰੋ ਇਸ ਨੂੰ, ਇਹ ਆਦਮੀ ਸੀਐਮ ਸਾਹਿਬ ਤੇ ਹਮਲਾ ਕਰਨ ਲੱਗਾ ਹੈ, ਇਹ ਅੱਤਵਾਦੀ ਹੈ, ਉਡਾ ਦਿਓ ਇਸ ਨੂੰ, ਜਾਨੋਂ ਮਾਰ ਦਿਓ। ਜਗਤਾਰ ਸਿੰਘ ਚਾਹੁੰਦਾ ਸੀ ਕਿ ਬਲਕਾਰ ਸਿੰਘ ਨੂੰ ਹਮਲਾਵਰ ਸਾਬਤ ਕਰਕੇ ਮੌਕੇ ਤੇ ਹੀ ਖਤਮ ਕਰ ਦੇਵੇ, ਤਾਂ ਜੋ ਉਹ ਮੈਮਰੀ ਕਾਰਡ ਕਦੇ ਖੋਲ੍ਹ ਹੀ ਨਾ ਸਕੇ। ਪੁਲਿਸ ਦੇ ਕਮਾਂਡੋਜ਼ ਨੇ ਬੰਦੂਕਾਂ ਤਾਣ ਲਈਆਂ। ਬਲਕਾਰ ਸਿੰਘ ਡਰ ਕੇ ਪਿੱਛੇ ਹਟਿਆ। ਉਸ ਨੂੰ ਲੱਗਿਆ ਵੀ ਅੱਜ ਫਿਰ ਸੱਚ ਹਾਰ ਜਾਵੇਗਾ। ਜਗਤਾਰ ਨੇ ਖੁਦ ਨਿਸ਼ਾਨਾ ਬਣਾਇਆ। ਉਸ ਦੀ ਉਂਗਲ ਟ੍ਰਿਗਰ ਦਬਾਉਣ ਵਾਲੀ ਸੀ, ਪਰ ਠੀਕ ਉਸੇ ਵੇਲੇ ਇੱਕ ਗਰਜਵੀਂ ਆਵਾਜ਼ ਆਈ, ਖਬਰਦਾਰ ਜਗਤਾਰ ਸਿੰਘ। ਮੁੱਖ ਮੰਤਰੀ ਜੋ ਹੁਣ ਤੱਕ ਲੈਪਟਾਪ ਤੇ ਝੁਕੇ ਸਨ, ਬਿਜਲੀ ਵਾਂਗ ਸਿੱਧੇ ਹੋ ਗਏ ਅਤੇ ਬਲਕਾਰ ਸਿੰਘ ਦੇ ਅੱਗੇ ਢਾਲ ਬਣ ਕੇ ਆ ਗਏ। ਉਹਨਾਂ ਨੇ ਆਪਣੀ ਛਾਤੀ ਅੱਗੇ ਕਰ ਦਿੱਤੀ, ਚਲਾ ਗੋਲੀ, ਜੇ ਤੇਰੀ ਬੰਦੂਕ ਦੇ ਵਿੱਚ ਇੰਨੀ ਤਾਕਤ ਹੈ ਕਿ ਸੂਬੇ ਦੇ ਮੁੱਖ ਮੰਤਰੀ ਨੂੰ ਮਾਰ ਸਕੇ ਤਾਂ ਚਲਾ ਗੋਲੀ, ਪਰ ਯਾਦ ਰੱਖੀਂ, ਜੇ ਅੱਜ ਇਹ ਭਿਖਾਰੀ ਮਰਿਆ ਤਾਂ ਤੇਰੀ ਵਰਦੀ ਦਾ ਕਫਨ ਨਾਲ ਹੀ ਸਿਲੇਗਾ, ਅਤੇ ਜੇ ਤੂੰ ਸੋਚਦਾ ਹੈ ਵੀ ਸਿਰਫ ਤੇਰੀ ਵਰਦੀ ਜਾਵੇਗੀ ਤਾਂ ਵਹਿਮ ਦਿਮਾਗ ਦੇ ਵਿੱਚੋਂ ਕੱਢ ਲੈ। ਤੇਰੀਆਂ ਸੱਤ ਪੁਸ਼ਤਾਂ ਜੇਕਰ ਜੇਲ੍ਹ ਦੇ ਵਿੱਚ ਮੈਂ ਨਾ ਸੁੱਟੀਆਂ ਤਾਂ ਮੈਂ ਵੀ ਸੂਬੇ ਦਾ ਮੁੱਖ ਮੰਤਰੀ ਨਹੀਂ। ਮੁੱਖ ਮੰਤਰੀ ਨੂੰ ਆਪਣੇ ਸਾਹਮਣੇ ਦੇਖ ਕੇ ਕਮਾਂਡੋਜ ਨੇ ਬੰਦੂਕਾਂ ਨੀਵੀਆਂ ਕਰ ਦਿੱਤੀਆਂ। ਜਗਤਾਰ ਸਿੰਘ ਹੱਕਾ ਬੱਕਾ ਰਹਿ ਗਿਆ। ਉਸ ਦਾ ਪਲਾਨ ਫੇਲ ਹੋ ਗਿਆ। ਉਸ ਨੇ ਘਬਰਾ ਕੇ ਕਿਹਾ, ਸਰ ਹਟ ਜਾਓ, ਇਹ ਪਾਗਲ ਹੈ, ਇਹ ਤੁਹਾਨੂੰ ਨੁਕਸਾਨ ਪਹੁੰਚਾ ਸਕਦਾ ਹੈ, ਮੈਂ ਤੁਹਾਡੀ ਸੁਰੱਖਿਆ ਲਈ ਇੱਥੇ ਆਇਆ ਹਾਂ। ਮੁੱਖ ਮੰਤਰੀ ਨੇ ਇੱਕ ਮੁਸਕਾਨ ਦੇ ਨਾਲ ਲੈਪਟਾਪ ਦੀ ਸਕਰੀਨ ਜਗਤਾਰ ਵੱਲ ਘੁਮਾ ਦਿੱਤੀ। ਮੇਰੀ ਸੁਰੱਖਿਆ ਦੀ ਫਿਕਰ ਛੱਡ ਜਗਤਾਰ, ਆਪਣੀ ਸੁਰੱਖਿਆ ਦੀ ਫਿਕਰ ਕਰ। ਦੇਖ ਜਰਾ ਇਹ ਸਕਰੀਨ ਕੀ ਕਹਿ ਰਹੀ ਹੈ। ਉਸ ਲੈਪਟਾਪ ਦੀ ਸਕਰੀਨ ਤੇ ਦਸ ਸਾਲ ਪੁਰਾਣੀ ਉਹ ਕਾਲੀ ਰਾਤ ਜਿੰਦਾ ਹੋ ਗਈ। ਵੀਡੀਓ ਸਾਫ਼ ਚੱਲ ਰਹੀ ਸੀ। ਉਸ ਵਿੱਚ ਦਿਖ ਰਿਹਾ ਸੀ ਕਿ ਡੀਐਸਪੀ ਬਲਕਾਰ ਸਿੰਘ ਡਰੱਗ ਦੀਆਂ ਬੋਰੀਆਂ ਗਿਣ ਰਿਹਾ ਹੈ ਅਤੇ ਉਸ ਦੇ ਪਿੱਛੇ ਵਰਦੀ ਵਿੱਚ ਖੜਾ ਨੌਜਵਾਨ ਹੈ। ਜਗਤਾਰ ਸਿੰਘ ਆਪਣੀ ਪਿਸਤੌਲ ਕੱਢ ਕੇ ਖੜਾ ਹੈ। ਵੀਡੀਓ ਵਿੱਚ ਆਵਾਜ਼ ਗੂੰਜਦੀ ਹੈ, ਸੌਰੀ ਸਰ, ਪੰਜ ਕਰੋੜ ਰੁਪਏ ਬਹੁਤ ਹੁੰਦੇ ਹਨ। ਤੁਹਾਡੀ ਇਮਾਨਦਾਰੀ ਮੇਰੇ ਰਾਹ ਦਾ ਰੋੜਾ ਹੈ। ਅਤੇ ਫਿਰ ਠਾ ਗੋਲੀ ਚੱਲਣ ਦੀ ਆਵਾਜ਼ ਆਈ। ਬਲਕਾਰ ਸਿੰਘ ਦਾ ਡਿੱਗਣਾ, ਜਗਤਾਰ ਦਾ ਹੱਸਣਾ ਅਤੇ ਫਿਰ ਖੁਦ ਆਪਣੇ ਹੱਥਾਂ ਨਾਲ ਡਰੱਗਜ਼ ਬਲਕਾਰ ਦੀ ਗੱਡੀ ਵਿੱਚ ਰੱਖਣਾ। ਇਹ ਸਬੂਤ ਸਿਰਫ ਮੁੱਖ ਮੰਤਰੀ ਨੇ ਨਹੀਂ, ਸਗੋਂ ਉੱਥੇ ਖੜੇ ਸਾਰੇ ਪੁਲਿਸ ਮੁਲਾਜ਼ਮਾਂ, ਐਸਪੀ ਅਤੇ ਸੁਰੱਖਿਆ ਗਾਰਡ ਨੇ ਵੀ ਦੇਖ ਲਏ। ਖੁਰਾਲਗੜ੍ਹ ਦੇ ਜੰਗਲਾਂ ਦੇ ਵਿੱਚ ਸੰਨਾਟਾ ਛਾ ਗਿਆ। ਸਿਰਫ ਲੈਪਟਾਪ ਦੀ ਆਵਾਜ਼ ਗੂੰਜ ਰਹੀ ਸੀ। ਜਗਤਾਰ ਸਿੰਘ ਦਾ ਚਿਹਰਾ ਬਰਫ਼ ਦੇ ਵਾਂਗ ਚਿੱਟਾ ਪੈ ਗਿਆ। ਉਸ ਦੇ ਹੱਥੋਂ ਰਿਵਾਲਵਰ ਛੁੱਟ ਗਿਆ, ਜ਼ਮੀਨ ਤੇ ਡਿੱਗ ਪਿਆ। ਉਹ ਸਮਝ ਗਿਆ ਸੀ ਕਿ ਖੇਡ ਖਤਮ ਹੋ ਚੁੱਕੀ ਹੈ। ਉਹ ਸਬੂਤ ਜਿਸ ਨੂੰ ਉਸਨੇ ਦਸ ਸਾਲ ਪਹਿਲਾਂ ਦਫਨ ਕਰਨ ਦੀ ਕੋਸ਼ਿਸ਼ ਕੀਤੀ ਸੀ, ਅੱਜ ਕਬਰ ਪੁੱਟ ਕੇ ਬਾਹਰ ਆ ਗਏ ਹਨ। ਬਲਕਾਰ ਸਿੰਘ ਜੋ ਹੁਣ ਤੱਕ ਡਰਿਆ ਹੋਇਆ ਸੀ, ਸੱਚ ਸਾਹਮਣੇ ਆਉਂਦੇ ਸਾਰ ਉਸ ਦੀਆਂ ਅੱਖਾਂ ਦੇ ਵਿੱਚ ਸ਼ੇਰ ਵਾਲੀ ਚਮਕ ਵਾਪਸ ਆ ਗਈ। ਉਹ ਹੌਲੀ-ਹੌਲੀ ਅੱਗੇ ਵਧਿਆ। ਉਸਨੇ ਜਗਤਾਰ ਸਿੰਘ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾਈਆਂ। ਕਿਉਂ ਜਗਤਾਰ, ਹੁਣ ਕਿਉਂ ਕੰਬ ਰਿਹਾ ਹੈ? ਤੂੰ ਤਾਂ ਕਹਿੰਦਾ ਸੀ ਇਮਾਨਦਾਰੀ ਭੀਖ ਮੰਗਦੀ ਹੈ। ਦੇਖ, ਅੱਜ ਇਮਾਨਦਾਰੀ ਫਿਰ ਤੋਂ ਰਾਜਾ ਬਣ ਕੇ ਖੜੀ ਹੈ ਅਤੇ ਤੇਰੀ ਗੱਦਾਰੀ ਮੇਰੇ ਪੈਰਾਂ ਦੇ ਵਿੱਚ ਰੁਲਦੀ ਹੈ। ਜਗਤਾਰ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਉਸਨੇ ਆਪਣੀ ਜਿਪਸੀ ਵੱਲ ਦੌੜ ਲਗਾਈ, ਪਰ ਮੁੱਖ ਮੰਤਰੀ ਨੇ ਗਰਜਵੀਂ ਆਵਾਜ਼ ਦੇ ਵਿੱਚ ਹੁਕਮ ਦਿੱਤਾ, ਫੜ ਲਓ ਇਸ ਗੱਦਾਰ ਨੂੰ, ਇਸ ਦੀ ਵਰਦੀ ਉਤਾਰ ਦਿਓ। ਇਸ ਨੇ ਪੰਜਾਬ ਪੁਲਿਸ ਦੇ ਮੱਥੇ ਤੇ ਕਲੰਕ ਲਾਇਆ ਹੈ। ਉਹੀ ਕਮਾਂਡੋ ਜੋ ਹੁਣ ਤੱਕ ਜਗਤਾਰ ਦੇ ਹੁਕਮ ਮੰਨ ਰਹੇ ਸਨ, ਉਹਨਾਂ ਨੇ ਝਪਟ ਕੇ ਜਗਤਾਰ ਨੂੰ ਦਬੋਚ ਲਿਆ। ਉਹਨਾਂ ਨੇ ਉਸ ਨੂੰ ਜ਼ਮੀਨ ਤੇ ਲਟਾ ਕੇ ਹੱਥਕੜੀ ਲਗਾ ਦਿੱਤੀ। ਉਸ ਦੇ ਮੋਢਿਆਂ ਤੇ ਐਸਐਸਪੀ ਦੇ ਸਟਾਰ ਨੋਚ ਲਏ। ਮੁੱਖ ਮੰਤਰੀ ਬਲਕਾਰ ਸਿੰਘ ਦੇ ਕੋਲ ਗਏ। ਉਹਨਾਂ ਨੇ ਆਪਣੀ ਜੇਬ ਦੇ ਵਿੱਚੋਂ ਰੁਮਾਲ ਕੱਢਿਆ ਅਤੇ ਬਲਕਾਰ ਸਿੰਘ ਦੇ ਗੱਦੇ ਹੋਏ ਚਿਹਰੇ ਨੂੰ ਸਾਫ਼ ਕੀਤਾ। ਸਰ, ਮੈਂ ਤੁਹਾਡੇ ਦਸ ਸਾਲ ਵਾਪਸ ਨਹੀਂ ਲਿਆ ਸਕਦਾ, ਮੈਂ ਤੁਹਾਡੀ ਪਤਨੀ ਨੂੰ ਵਾਪਸ ਨਹੀਂ ਕਰ ਸਕਦਾ, ਪਰ ਅੱਜ ਇਸ ਪਵਿੱਤਰ ਧਰਤੀ ਤੇ ਮੈਂ ਤੁਹਾਡਾ ਮਾਣ ਵਾਪਸ ਕਰਾਂਗਾ। ਸੀਐਮ ਨੇ ਆਪਣੀ ਗੱਡੀ ਵਿੱਚੋਂ ਇੱਕ ਫਾਈਲ ਮੰਗਵਾਈ, ਪਰ ਅਜੇ ਗੱਲ ਦਾ ਅੰਤ ਨਹੀਂ ਹੋਇਆ ਸੀ। ਅਸਲੀ ਇਨਸਾਫ ਤਾਂ ਅਜੇ ਬਾਕੀ ਸੀ। ਮੁੱਖ ਮੰਤਰੀ ਨੇ ਬਲਕਾਰ ਨੂੰ ਕਿਹਾ, ਅੱਜ ਤੁਸੀਂ ਮੇਰੀ ਗੱਡੀ ਦੇ ਵਿੱਚ ਭਿਖਾਰੀ ਬਣ ਕੇ ਆਏ ਸੀ, ਪਰ ਵਾਪਸ ਇਸ ਜੰਗਲ ਦੇ ਵਿੱਚੋਂ ਭਿਖਾਰੀ ਬਣ ਕੇ ਨਹੀਂ, ਸਗੋਂ ਮੁੱਖ ਪਰ ਵਾਪਸ ਇਸ ਜੰਗਲ ਦੇ ਵਿੱਚੋਂ ਭਿਖਾਰੀ ਬਣ ਕੇ ਨਹੀਂ ਜਾਓਗੇ। ਆਖਿਰ ਮੁੱਖ ਮੰਤਰੀ ਨੇ ਕੀ ਕੀਤਾ ਅਤੇ ਖੁਰਾਲਗੜ੍ਹ ਦੇ ਵਿੱਚ ਲੱਖਾਂ ਲੋਕਾਂ ਦੇ ਸਾਹਮਣੇ ਆਖਿਰਕਾਰ ਅਜਿਹਾ ਕੀ ਹੋਇਆ? ਖੁਰਾਲਗੜ੍ਹ ਦੇ ਉਸ ਜੰਗਲ ਦੇ ਵਿੱਚੋਂ ਜਦੋਂ ਐਸਐਸਪੀ ਜਗਤਾਰ ਦੇ ਹੱਥਾਂ ਦੇ ਵਿੱਚ ਹੱਥਕੜੀਆਂ ਲੱਗੀਆਂ ਤਾਂ ਕੁਦਰਤ ਵੀ ਸ਼ਾਂਤ ਹੋ ਗਈ। ਜਿਹੜਾ ਅਫਸਰ ਕਦੇ ਆਪਣੀ ਵਰਦੀ ਦੇ ਹੰਕਾਰ ਦੇ ਵਿੱਚ ਜ਼ਮੀਨ ਤੇ ਪੈਰ ਨਹੀਂ ਰੱਖਦਾ ਸੀ, ਅੱਜ ਉਹ ਮਿੱਟੀ ਦੇ ਵਿੱਚ ਰੁਲ ਗਿਆ ਸੀ ਅਤੇ ਜਿਸ ਇਮਾਨਦਾਰ ਬਲਕਾਰ ਸਿੰਘ ਨੂੰ ਉਸਨੇ ਮਿੱਟੀ ਦੇ ਵਿੱਚ ਰੋਲਿਆ ਸੀ, ਅੱਜ ਮੁੱਖ ਮੰਤਰੀ ਖੁਦ ਉਸ ਦੀ ਧੂੜ ਝਾੜ ਰਹੇ ਸਨ। ਮੁੱਖ ਮੰਤਰੀ ਨੇ ਬਲਕਾਰ ਸਿੰਘ ਦਾ ਹੱਥ ਫੜਿਆ ਅਤੇ ਕਿਹਾ, ਸਰ, ਜੰਗਲ ਦੇ ਵਿੱਚ ਇਨਸਾਫ ਤਾਂ ਹੋ ਗਿਆ ਹੈ, ਪਰ ਹੁਣ ਸਮਾਂ ਹੈ ਦੁਨੀਆ ਨੂੰ ਸੱਚ ਦੱਸਣ ਦਾ। ਤੁਸੀਂ ਦਸ ਸਾਲ ਜਿਸ ਬੇਇੱਜ਼ਤੀ ਦੇ ਹਨੇਰੇ ਵਿੱਚ ਕੱਟੇ ਹਨ, ਅੱਜ ਮੈਂ ਉਸ ਨੂੰ ਓਨੀ ਹੀ ਇੱਜ਼ਤ ਦੀ ਰੋਸ਼ਨੀ ਵਿੱਚ ਲੈ ਕੇ ਜਾਵਾਂਗਾ। ਮੁੱਖ ਮੰਤਰੀ ਨੇ ਆਪਣਾ ਕਾਫਲਾ ਵਾਪਸ ਮੁੜ ਪੰਡਾਲ ਵੱਲ ਮੋੜਿਆ, ਪਰ ਇਸ ਵਾਰ ਮੁੱਖ ਮੰਤਰੀ ਦੀ ਗੱਡੀ ਵਿੱਚ ਅਗਲੀ ਸੀਟ ਤੇ ਕੋਈ ਸੁਰੱਖਿਆ ਗਾਰਡ ਨਹੀਂ, ਬਲਕਿ ਫਟੇ ਕੱਪੜਿਆਂ ਵਿੱਚ ਬੈਠਾ ਬਲਕਾਰ ਸਿੰਘ ਸੀ। ਜਦੋਂ ਮੁੱਖ ਮੰਤਰੀ ਦੀ ਗੱਡੀ ਸਟੇਜ ਦੇ ਕੋਲ ਪਹੁੰਚੀ ਤਾਂ ਬਲਕਾਰ ਸਿੰਘ ਨੇ ਇਨਕਾਰ ਕਰ ਦਿੱਤਾ, ਨਹੀਂ ਸਰ, ਮੈਂ ਆਮ ਲੋਕਾਂ ਦੇ ਸਾਹਮਣੇ ਨਹੀਂ ਆਉਣਾ ਚਾਹੁੰਦਾ। ਵੈਸੇ ਵੀ ਮੇਰੀ ਜ਼ਿੰਦਗੀ ਪੂਰੀ ਹੋ ਗਈ ਹੈ, ਮੈਂ ਵਾਪਸ ਪੁਲਿਸ ਦੇ ਵਿੱਚ ਆ ਨਹੀਂ ਸਕਦਾ। ਬਸ ਮੈਨੂੰ ਆਹੀ ਚਾਹੀਦਾ ਸੀ। ਮੇਰੇ ਜਿਹੜੇ ਸਾਰੇ ਦੋਸ਼ ਹਨ ਉਹ ਇੱਥੋਂ ਸਾਫ਼ ਹੋ ਚੁੱਕੇ ਹਨ।
ਤੁਸੀਂ ਮੇਰੇ ਨਾਲ ਹੋ, ਮੈਂ ਇੱਥੇ ਗੱਡੀ ਵਿੱਚ ਰਹਾਂਗਾ, ਤੁਸੀਂ ਉੱਥੇ ਮੇਰਾ ਬਿਨਾਂ ਨਾਮ ਲਏ ਜੋ ਵੀ ਕੁਝ ਕਹਿ ਸਕਦੇ ਹੋ, ਇਹ ਨਹੀਂ ਮੇਰੀ ਤੁਹਾਨੂੰ ਬੇਨਤੀ ਹੈ। ਅੱਗੋਂ ਮੁੱਖ ਮੰਤਰੀ ਮੰਨ ਜਾਂਦਾ ਹੈ, ਉੱਥੇ ਬਹੁਤ ਵਧੀਆ ਤਰੀਕੇ ਨਾਲ ਭਾਸ਼ਣ ਦਿੰਦਾ ਹੈ ਅਤੇ ਉਸ ਡੀਐਸਪੀ ਦਾ ਨਾਮ ਉੱਥੇ ਨਹੀਂ ਲੈਂਦਾ। ਹਾਂਜੀ, ਇਸ ਤਰ੍ਹਾਂ ਜਿਹੜਾ ਹੈ ਇੱਕ ਇਨਸਾਫ ਹੁੰਦਾ ਹੈ। ਤੁਹਾਨੂੰ ਕਿਵੇਂ ਲੱਗੀ ਸਾਡੀ ਕਾਲਪਨਿਕ ਕਹਾਣੀ? ਇਸ ਦੇ ਤੱਤ ਜਿਹੜੇ ਹਨ ਅਸਲ ਜ਼ਿੰਦਗੀ ਤੋਂ ਪ੍ਰਭਾਵਿਤ ਹਨ, ਲੇਕਿਨ ਇਹ ਕੋਈ ਖਬਰ ਨਹੀਂ ਹੈ, ਇਹ ਕਹਾਣੀ ਹੈ। ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟਾਂ ਦੇ ਵਿੱਚ। ਇਸ ਦਾ ਅਸਲੀਅਤ ਨਾਲ ਕੋਈ ਸੰਬੰਧ ਨਹੀਂ ਹੈ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਗੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।